ਅਵਾਰਾ ਪਸ਼ੂਆਂ ਦੇ ਕਹਿਰ ਦੇ ਨਾਲ ਜੁੜੀ ਇੱਕ ਖਬਰ fazilka ਦੀ ਹੈ, ਜਿੱਥੇ ਅਵਾਰਾ ਪਸ਼ੂ ਦੋ ਬੇਕਸੂਰ ਲੋਕਾਂ ਦੀ ਮੌਤ ਦਾ ਕਾਰਨ ਬਣ ਗਏ, ਕਿਉਂਕਿ ਉਹਨਾਂ ਦੇ ਕਾਰਨ fazilka ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰ, ਜਿਸ ਨਾਲ ਇੱਕ ਵਿਆਹੇ ਜੋੜੇ ਦੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਕਿ ਕਰਮਜੀਤ ਸਿੰਘ ਆਪਣੀ ਪਤਨੀ ਅਨੂ ਅਤੇ ਆਪਣੇ ਸਾਲੇ ਜਗਜੀਤ ਦੇ ਨਾਲ ਕਿਸੇ ਰਿਸ਼ਤੇਦਾਰ ਨੂੰ ਮਿਲ ਕੇ ਵਾਪਸ ਆ ਰਹੇ ਸਨ। ਜਦੋਂ ਉਹਨਾਂ ਦੀ ਕਾਰ fazilka ਦੇ ਪਿੰਡ ਆਬੁਨ ਕੋਲ ਦੇ ਪੁੱਜੀ ਤਾਂ ਉਹਨਾਂ ਦੇ ਕਾਰ ਅੱਗੇ ਕੋਈ ਅਵਾਰਾ ਪਸ਼ੂ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਉਹਨਾਂ ਦੀ ਕਾਰ ਸੰਤੁਲਨ ਖੋ ਬੈਠੀ ਅਤੇ ਪਲਟਦੀ ਹੋਈ ਖਤਾਨਾਂ ਦੇ ਵਿੱਚ ਜਾ ਡਿੱਗੀ, ਜਿਸ ਨਾਲ ਕਰਮਜੀਤ ਅਤੇ ਉਸ ਦੀ ਪਤਨੀ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਾਲਾ ਜਗਜੀਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ।
ਧੱਕਾ ਪਿਆ ਅਤੇ ਇਸ ਕਰਕੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਖਤਾਨਾਂ ਵਿੱਚ ਗੱਡੀ ਵੜ ਗਈ ਸੀਗੀ ਅਤੇ ਐਕਸੀਡੈਂਟ ਹੋ ਗਿਆ ਅਤੇ ਦੋ ਜਣੇ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ। ਇੱਕ ਨੂੰ ਜਾ ਕੇ ਮਤਲਬ ਕਿ ਬਚਾ ਕੇ ਕੱਢਿਆ ਅਤੇ ਹਸਪਤਾਲ ਲਿਆਂਦਾ ਜੀ। ਉਸ ਤੋਂ ਬਾਅਦ ਗੰਗਾਨਗਰ ਰੈਫਰ ਕਰਤਾ ਜੀ, ਮਲੋਟ ਲੈ ਜਾਓ ਜਾਂ ਕਿੱਧਰ ਮਤਲਬ। ਬਸ ਕਾਰ ਦੇ ਵਿੱਚ ਇੱਕ ਪ੍ਰਾਹੁਣਾ ਸੀਗਾ ਜੀ ਅਤੇ ਦੋ ਜੀ ਆਪ ਸੀਗੇ, ਮਤਲਬ ਕਿ ਸਾਲਿਆ ਅਤੇ ਸਾਲੀ ਸੀਗੇ ਜੀ। ਬਸ।
ਠੀਕ ਹੈ। ਕੀ ਨਾਂ ਸੀਗਾ ਮੁੰਡੇ ਦਾ ਜੀ?
ਜੇ ਡੈਥ ਜਿਹਦੀ ਉਹਦਾ ਨਾਂ ਕਰਮਜੀਤ ਸੀਗਾ ਜੀ ਅਤੇ ਲੜਕੀ ਦਾ ਨਾਮ ਅਨੂ ਸੀਗਾ ਅਤੇ ਜਿਹਨੂੰ ਸੱਟ ਲੱਗੀ ਹੈ ਉਹਦਾ ਨਾਮ ਜਗਦੀਸ਼ ਸੀ।
ਠੀਕ ਹੈ। ਕਿੰਨੀ ਕੁ ਉਮਰ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਉਹਦੀ 27 ਸਾਲ ਲਗਭਗ ਹੈਗੀ ਸੀ ਜੀ ਜਿਹਦੀ ਡੈਥ ਹੋਈ ਜੀ ਅਤੇ ਲੜਕੀ ਦੀ 24 ਸਾਲ ਸੀਗੀ।
ਉਧਰ ਪੁਲਿਸ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਇਹ ਗੱਡੀ ਜਿਹੜੀ ਆ, ਕਾਰ ਆਈ ਆਪਣੇ ਮਲੋਟ ਸਾਈਡ ਤੋਂ, ਜਦ ਅਬੋਨ ਦੇ ਨੇੜੇ ਪੁੱਜੀ ਤਾਂ ਅੱਗੋਂ ਕੋਈ ਅਵਾਰਾ ਗਊ ਹੋਣ ਕਰਕੇ ਉਹਨੂੰ ਬਚਾਉਣ ਲੱਗਿਆ ਜਿਹੜੀ ਗੱਡੀ ਮਤਲਬ ਕਿ ਆਪਣੇ ਹੱਥ ਵੱਟੀ ਤੇ ਗੱਡੀ ਖਤਾਨਾ ਜਾ ਵੱਜੀ। ਦਰਖਤਾਂ ਨਾਲ ਟਕਰਾ ਗਈ। ਖਤਾਨੇ 'ਚ ਵੱਜਣ ਕਰਕੇ ਜਿਹੜੇ ਉਹਨੇ ਸੱਟਾਂ ਵੱਜ ਗਈਆਂ ਤੇ ਕਾਰ ਦਾ ਨੁਕਸਾਨ ਹੋ ਗਿਆ ਤੇ ਮੌਕੇ ਤੇ ਦੋਨਾਂ ਦੀ ਮੌਤ ਹੋ ਗਈ, ਆਪਣੇ ਜਗਮੀਤ ਸਿੰਘ ਦੀ, ਕਰਮਜੀਤ ਸਿੰਘ ਦੀ ਤੇ ਅਨੂ ਲੜਕੀ ਦੀ, ਤੇ ਇੱਕ ਨਾਲ ਜਿਹੜਾ ਮੁੰਡਾ ਜਗਮੀਤ ਸਿੰਘ ਸੀਗਾ, ਉਹਨੂੰ ਰੈਫਰ ਕਰਤਾ ਆਪਣੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਇਹ ਅਚਾਨਕ ਤੇ ਕੁਦਰਤੀ 174 ਦੀ ਕਾਰਵਾਈ ਕੀਤੀ।
ਜ਼ਿਕਰਯੋਗ ਹੈ ਕਿ ਅਵਾਰਾ ਪਸ਼ੂਆਂ ਦੇ ਨਾਲ ਹੋਣ ਵਾਲੀਆਂ ਮੌਤਾਂ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਅਜਿਹੇ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਇਸ ਦੇ ਬਾਵਜੂਦ ਵੀ ਸਰਕਾਰ ਕੋਈ ਕਾਰਵਾਈ ਕਿਉਂ ਨਹੀਂ ਕਰ ਰਹੀ। fazilka ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।